ਸਤਿ ਸ਼੍ਰੀ ਅਕਾਲ ਜੀ। ਮੈਂ ਹਸਮਨਪ੍ਰੀਤ ਕੌਰ, Guru Nanak Khalsa Model High School ਦੀ ਵਿਦਿਆਰਥਣ, ਅੱਜ ਆਪ ਸਭ ਨੂੰ ਅੰਤਰਰਾਸ਼ਟਰੀ ਪੰਜਾਬੀ ਦਿਵਸ ਉੱਤੇ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ। ਮੈਂ ਅੱਜ ਕਥਾ ਸੁਣਾਵਾਂ ਆਪਣੀ, ਮੈਂ ਅੱਜ ਕਥਾ ਸੁਣਾਵਾਂ ਆਪਣੀ, ਮੈਨੂੰ ਕਹਿੰਦੇ ਹਨ ਪੰਜਾਬ। ਮੇਰੇ ਸੀਨੇ ਦੇ ਵਿੱਚ ਛੇਕ ਨੇ, ਮੇਰੇ ਸੀਨੇ ਦੇ ਵਿੱਚ ਛੇਕ ਨੇ, ਦਰਦ ਉੱਠਦਾ ਬੇਹਿਸਾਬ। ਮੇਰੇ ਤਨ ਤੇ ਲੱਖਾਂ ਜ਼ਖਮ ਨੇ, ਮੇਰੇ ਤਨ ਤੇ ਲੱਖਾਂ ਜ਼ਖਮ ਨੇ, ਹੁੰਦਾ ਰਿਹਾ ਮੈਂ ਲਹੂ ਲੁਹਾਨ। ਕਿੰਜ ਦਰਦ ਸੁਣਾਵਾਂ ਆਪਣਾ, ਕਿੰਜ ਦਰਦ ਸੁਣਾਵਾਂ ਆਪਣਾ, ਮੇਰੀ ਕੰਬਦੀ ਅੱਜ ਜ਼ੁਬਾਨ, ਮੇਰੀ ਕੰਬਦੀ ਅੱਜ ਜ਼ੁਬਾਨ। ਮੈਨੂੰ ਸਦੀਆਂ ਤੋਂ ਗਿਆ ਲੁੱਟਿਆ, ਮੈਨੂੰ ਸਦੀਆਂ ਤੋਂ ਗਿਆ ਲੁੱਟਿਆ, ਇਹ ਜਾਣੇ ਕੁੱਲ ਜਹਾਨ। ਮੇਰੇ ਵੱਢ ਵੱਢ ਕੀਤੇ ਡੱਕਰੇ, ਮੇਰੇ ਵੱਢ ਵੱਢ ਕੀਤੇ ਡੱਕਰੇ, ਮੇਰੀ ਕੱਢਦੇ ਰਹੇ ਨੇ ਜਾਨ। ਕਦੇ ਫੋਲ ਕੇ ਇਸ ਨੂੰ ਵੇਖਿਓ, ਕਦੇ ਫੋਲ ਕੇ ਇਸ ਨੂੰ ਵੇਖਿਓ, ਇਹ ਦਰਦ ਭਰੀ ਕਿਤਾਬ, ਜਿਹਦੇ ਲਫ਼ਜ਼ਾਂ ਵਿੱਚ ਹੈ ਵੇਦਨਾ, ਜਿਹਦੇ ਲਫ਼ਜ਼ਾਂ ਵਿੱਚ ਹੈ ਵੇਦਨਾ, ਜਿਹਨੇ ਝੱਲੇ ਨਿੱਤ ਅਜ਼ਾਬ, ਜਿਹਨੇ ਝੱਲੇ ਨਿੱਤ ਅਜ਼ਾਬ। ਕਰ ਫੈਸਲਾ ਮੇਰੀ ਤਕਦੀਰ ਦਾ, ਕਰ ਫੈਸਲਾ ਮੇਰੀ ਤਕਦੀਰ ਦਾ, ਮੇਰੇ ਜਿਸਮ ਤੇ ਵਾਹੀ ਲਕੀਰ, ਲਹੂ ਅਜੇ ਵੀ ਉੱਥੇ ਸਿੰਮਦਾ, ਲਹੂ ਅਜੇ ਵੀ ਉੱਥੇ ਸਿੰਮਦਾ, ਜਿੱਥੋਂ ਪਛਿਆ ਇਹ ਸਰੀਰ, ਜਿੱਥੋਂ ਪਛਿਆ ਇਹ ਸਰੀਰ। ਧੰਨਵਾਦ।